ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜ਼ਿੰਦਗੀ ਹੈ, ਜ਼ਿੰਦਗੀ ਦੇ ਅੰਦਰ ਅਪ ਡਾਊਨ ਚੱਲਦੇ ਨੇ, ਉਤਰਾਅ ਚੜ੍ਹਾਅ ਚੱਲਦੇ ਨੇ। ਕਦੇ-ਕਦੇ ਜ਼ਿੰਦਗੀ ਦੇ ਅੰਦਰ ਨਾ ਚਾਹੁੰਦਿਆਂ ਵੀ ਇਹੋ ਜਿਹੀ ਗਲਤੀ ਹੋ ਜਾਂਦੀ ਏ ਜਾਂ ਤੁਸੀਂ ਕਰ ਗੁਜ਼ਰਦੇ ਹੋ ਕਿ ਜਿਸ ਗਲਤੀ ਨੂੰ ਲੈ ਕੇ ਤੁਸੀਂ ਵਾਰ-ਵਾਰ ਮਾਯੂਸ ਵੀ ਹੁੰਦੇ ਹੋ, ਵਾਰ-ਵਾਰ ਪਸ਼ਚਾਤਾਪ ਵੀ ਕਰਦੇ ਹੋ ਵੀ ਇਹ ਕੰਮ ਮੇਰੇ ਤੋਂ ਕਿਉਂ ਹੋਇਆ, ਇਹ ਗਲਤੀ ਮੇਰੇ ਤੋਂ ਕਿਉਂ ਹੋਈ। ਇੱਕ ਗੱਲ ਨੂੰ ਨੋਟ ਕਰੋ ਵੀ ਜ਼ਿੰਦਗੀ ਹੈ ਤੇ ਇਹਦੇ ਅੰਦਰ ਗਲਤੀ ਹੋਣਾ ਸੁਭਾਵਿਕ ਹੈ। ਸ਼ਾਇਦ ਇੱਦਾਂ ਦਾ ਕੋਈ ਮਨੁੱਖ ਹੋਵੇ ਜੋ ਬਚਪਨ ਤੋਂ ਲੈ ਕੇ ਐਂਡ ਤੱਕ, ਅਖੀਰ ਤੱਕ ਕਿਸੇ ਨੇ ਗਲਤੀ ਨਾ ਕੀਤੀ ਹੋਵੇ। ਇਹ ਗੱਲ ਵੱਖਰੀ ਹੈ ਵੀ ਕਿਸੇ ਦੀਆਂ ਗਲਤੀਆਂ ਦੇ ਉੱਤੇ ਪਰਦਾ ਪਿਆ ਰਹਿੰਦਾ ਹੈ ਤੇ ਕਿਸੇ ਦੀ ਗਲਤੀ ਪਰਦੇ ਤੋਂ ਰਹਿਤ ਹੋ ਜਾਂਦੀ ਹੈ, ਨੰਗੀ ਹੋ ਜਾਂਦੀ ਹੈ। ਕੁਛ ਗਲਤੀਆਂ ਨੇ ਜਿਹੜੀਆਂ ਬੱਜਰ ਗਲਤੀਆਂ ਹੁੰਦੀਆਂ ਨੇ, ਜਿਹੜੀਆਂ ਨਹੀਂ ਕਰਨੀਆਂ ਹੁੰਦੀਆਂ, ਉਹਨਾਂ ਨੂੰ ਬਿਲਕੁਲ ਵੀ ਨਾ ਕਰੋ, ਉੱਧਰ ਤੁਹਾਡੀ ਸੋਚ ਵੀ ਨਾ ਜਾਏ, ਮਨ ਵੀ ਨਾ ਜਾਏ। ਪਰ ਆਮ ਰੂਟੀਨ ਦੇ ਅੰਦਰ ਬਹੁਤ ਵਾਰ ਬੋਲਦੇ ਵਕਤ ਜ਼ੁਬਾਨ ਸਲਿੱਪ ਹੋ ਜਾਂਦੀ ਹੈ, ਰਿਸ਼ਤੇਦਾਰਾਂ ਦੇ ਅੰਦਰ ਹਾਸੇ ਮਜ਼ਾਕ ਕਰਦੇ ਵਕਤ, ਉੱਠਦੇ ਬਹਿੰਦੇ ਵਕਤ ਨਾ ਚਾਹੁੰਦਿਆਂ ਕੋਈ ਇਹੋ ਜਿਹੀ ਗੱਲਬਾਤ ਹੋ ਜਾਂਦੀ ਹੈ ਜਿਹਨੂੰ ਤੁਸੀਂ ਮਹਿਸੂਸ ਕਰਦੇ ਹੋ ਕਿ ਮੇਰੀ ਗਲਤੀ ਸੀ, ਜਾਂ ਦੂਜਾ ਮਹਿਸੂਸ ਕਰਦਾ ਹੈ, ਕਰਾ ਦਿੰਦਾ ਹੈ ਕਿ ਤੇਰੀ ਗਲਤੀ ਸੀ। ਤੋ ਮੈਂ ਗਲਤੀਆਂ ਦੇ ਸੰਬੰਧ ਵਿੱਚ ਕੁਛ ਦੋ ਚਾਰ ਨੁਕਤੇ ਨੇ ਤੁਹਾਡੇ ਨਾਲ ਸਾਂਝੇ ਕਰਨੇ ਚਾਹੁੰਦਾ। ਗਲਤੀਆਂ ਹੋਣਾ ਸੁਭਾਵਿਕ ਹੈ, ਹਰ ਇੱਕ ਤੋਂ ਹੋਈਆਂ ਨੇ, ਹਰ ਇੱਕ ਤੋਂ ਹੁੰਦੀਆਂ ਰਹਿਣਗੀਆਂ, ਕਿਉਂਕਿ ਕੋਈ ਰੱਬ ਨਹੀਂ ਹੈ, ਸੰਪੂਰਨ ਨਹੀਂ ਹੈ। ਸੰਪੂਰਨ ਤੋਂ ਗਲਤੀ ਨਹੀਂ ਹੁੰਦੀ, ਅਧੂਰੇ ਤੋਂ ਗਲਤੀ ਹੋਣਾ ਅਧੂਰੇਪਨ ਦੀ ਨਿਸ਼ਾਨੀ ਹੈ। ਖੈਰ, ਇਸ ਤੋਂ ਅੱਗੇ ਚੱਲਦੇ ਹਾਂ। ਉਸ ਗਲਤੀ ਨੂੰ ਲੈ ਕੇ ਸੁਧਾਰ ਜ਼ਰੂਰ ਕਰੋ, ਪਸ਼ਚਾਤਾਪ ਕਰੋ, ਉਹਨੂੰ ਸੁਧਾਰ ਵਿੱਚ ਲਿਆਓ ਕਿ ਅੱਗੋਂ ਤੋਂ ਐਸਾ ਸਮਾਂ ਨਾ ਬਣੇ ਕਿ ਮੇਰੇ ਤੋਂ ਇਹੀ ਗੱਲ, ਇਹੀ ਗਲਤੀ ਦੁਬਾਰਾ ਹੋਵੇ। ਪਰ ਮਾਯੂਸ ਨਾ ਹੋਵੋ, ਬਹੁਤ ਡੂੰਘੀ ਖੱਡ ਵਿੱਚ ਨਾ ਡਿੱਗੋ ਕਿ ਹਾਏ ਇਹ ਗਲਤੀ ਕਿਉਂ ਹੋਈ, ਤੁਹਾਡੀ ਨੈਗਟੀਵਿਟੀ ਤੁਹਾਨੂੰ ਘੇਰਾ ਪਾ ਲਏਗੀ। ਠੀਕ ਹੈ, ਹੋ ਗਈ ਹੈ, ਮੈਂ ਬੰਦਾ ਹਾਂ, ਇਨਸਾਨ ਹਾਂ, ਗਲਤੀ ਹੋ ਗਈ ਹੈ, ਸੁਧਾਰ ਕਰੋ, ਬਹੁਤਾ ਮਾਯੂਸ ਨਾ ਹੋਵੋ, ਪਸ਼ਚਾਤਾਪ ਕਰੋ ਤੇ ਸੁਧਾਰ ਕਰੋ। ਇਸ ਤੋਂ ਅੱਗੇ ਚੱਲਦੇ ਹਾਂ। ਮੈਂ ਇੱਕ ਦੋ ਐਗਜ਼ਾਮਪਲਾਂ ਤੁਹਾਡੇ ਸਾਹਮਣੇ ਰੱਖਦਾ। ਜੇ ਇਹਨੂੰ ਦੂਜੇ ਪਾਸਿਓਂ ਲਈਏ ਨਾ ਕਿ ਗਲਤੀ ਹੋਈ ਕਿਉਂ, ਤੇ ਮੇਰਾ ਇਹ ਵੀ ਮੰਨਣਾ ਹੈ ਕਿ ਗਲਤੀ ਤੁਹਾਡੇ ਤੋਂ ਤੁਹਾਡਾ ਸੁਧਾਰ ਮੰਗਦੀ ਹੈ। ਗਲਤੀਆਂ ਤੁਹਾਨੂੰ ਕੁਝ ਸਿਖਾਉਂਦੀਆਂ ਨੇ, ਗਲਤੀਆਂ ਤੁਹਾਨੂੰ ਸੁਧਾਰਦੀਆਂ ਨੇ, ਪਰ ਬੇਵਕੂਫ ਬੰਦੇ ਨੂੰ ਨਹੀਂ, ਸਿਆਣੇ ਬੰਦੇ ਨੂੰ ਗਲਤੀਆਂ ਸੁਧਾਰਦੀਆਂ ਨੇ, ਸੁਧਾਰ ਮੰਗਦੀਆਂ ਨੇ। ਗਲਤੀ ਹੋਣਾ ਸੁਭਾਵਿਕ ਹੈ।
ਐਗਜ਼ਾਮਪਲ, ਜੇ ਤੁਹਾਡੀ ਸਿਹਤ ਵਿਗੜ ਗਈ, ਅੱਜ ਤੁਹਾਡਾ ਪੇਟ ਵਿਗੜਿਆ, ਗਲਾ ਵਿਗੜਿਆ ਜਾਂ ਕੋਈ ਹੋਰ ਹੋਇਆ, ਤੇ ਖਾਣ ਪੀਣ ਵੱਲ ਧਿਆਨ ਲੈ ਕੇ ਜਾਓ ਕਿ ਅੱਜ ਮੈਂ ਖਾਧਾ ਕੀ, ਅੱਜ ਮੇਰੇ ਐਸਿਡ ਬਣ ਰਿਹਾ, ਮੈਂ ਕੀ ਖਾਧਾ, ਕਿਧਰੇ ਤਲੀ ਚੀਜ਼ ਜ਼ਿਆਦਾ ਤੇ ਨਹੀਂ ਖਾ ਲਈ। ਅੱਜ ਮੈਂ ਅੰਦਰੋਂ ਬੁਖਾਰ ਜਿਹਾ ਮਹਿਸੂਸ ਕਰ ਰਿਹਾ, ਸਰੀਰ ਟੁੱਟਦਾ ਭੱਜਦਾ ਨਜ਼ਰ ਆ ਰਿਹਾ, ਕਿਧਰੇ ਗਰਮ ਠੰਡਾ ਮਿਕਸ ਤੇ ਨਹੀਂ ਹੋਇਆ ਵੀ ਉਧਰੋਂ ਚਾਹ ਕੌਫੀ ਪੀਤੀ, ਉਧਰੋਂ ਨਾਲ ਹੀ ਚੁੱਕ ਕੇ ਆਈਸਕ੍ਰੀਮ ਖਾ ਲਈ, ਕੋਈ ਇੱਦਾਂ ਦਾ ਤਾਂ ਨਹੀਂ ਹੋਇਆ। ਮੇਰਾ ਗਲਾ ਖਰਾਬ ਹੋਇਆ ਕਿਉਂ, ਜ਼ੁਕਾਮ ਲੱਗਾ ਕਿਉਂ, ਆਹ ਹੋਇਆ ਕਿਉਂ, ਆਹ ਹੋਇਆ ਕਿਉਂ। ਅਗਰ ਤੁਹਾਡੇ ਧਿਆਨ ਵਿੱਚ ਆਉਂਦਾ ਹੈ ਕਿ ਮੇਰਾ ਗਲਾ ਵਿਗੜਿਆ ਹੈ, ਮੈਨੂੰ ਖੰਘ ਲੱਗੀ ਹੈ, ਤੇ ਮੈਂ ਕੌਫੀ ਵੀ ਪੀਤੀ ਸੀ, ਆਈਸਕ੍ਰੀਮ ਵੀ ਨਾਲ ਦੀ ਨਾਲ ਖਾਧੀ ਸੀ, ਅੱਗੋਂ ਸੁਧਾਰ ਕਰ ਲਓ, ਨਾ ਕਰ ਨਾ ਕਰੋ ਇੱਦਾਂ ਦਾ ਕੰਮ। ਆਈਸਕ੍ਰੀਮ ਖਾਣੀ ਆਈਸਕ੍ਰੀਮ ਖਾ ਲਓ, ਕੌਫੀ ਪੀਣੀ ਕੌਫੀ ਪੀ ਲਓ, ਜਾਂ ਗੈਪ ਦੇ ਦਿਓ, ਘੰਟੇ ਡੇਢ ਘੰਟੇ ਦੋ ਘੰਟੇ ਦਾ ਗੈਪ ਦੇ ਦਿਓ ਅਗਰ ਦੋਵੇਂ ਚੀਜ਼ਾਂ ਤੁਹਾਨੂੰ ਪਸੰਦ ਨੇ। ਇੱਦਾਂ ਨਾ ਕਰੋ ਵੀ ਇੱਕ ਪਾਸਿਓਂ ਕੌਫੀ ਦਾ ਗਲਾਸ ਲਾਹ ਕੇ ਥੱਲੇ ਰੱਖਿਆ ਹੈ ਮੂੰਹ ਨਾਲੋਂ ਤੇ ਨਾਲ ਹੀ ਆਈਸਕ੍ਰੀਮ ਦੀ ਪਲੇਟ ਚੱਕ ਲਈ। ਕੋਈ ਨਹੀਂ, ਅੰਦਰ ਜਾ ਕੇ ਰਲਦਾ ਰਹੇਗਾ। ਮੈਂ ਕਈਆਂ ਤੋਂ ਇਹ ਡਾਇਲੋਗ ਸੁਣਿਆ, ਕੋਈ ਨਹੀਂ, ਅੰਦਰ ਜਾ ਕੇ ਮਿਕਸ ਹੁੰਦਾ ਰਹੇਗਾ, ਰਲਦਾ ਰਹੇਗਾ। ਕੈਸੀ ਗੱਲ ਹੈ। ਅਗਰ ਤੁਹਾਡੀ ਕਾਰ ਦਾ ਐਕਸੀਡੈਂਟ ਹੋਇਆ, ਮੈਂ ਐਗਜ਼ਾਮਪਲਾਂ ਤੁਹਾਡੇ ਸਾਹਮਣੇ ਤੁਹਾਡੀ ਹੀ ਲਾਈਫ ਵਿੱਚੋਂ ਚੁੱਕ ਕੇ ਦੇ ਰਿਹਾ, ਐਗਜ਼ਾਮਪਲ ਬਣਾ ਕੇ ਦੇ ਰਿਹਾ। ਮੰਨ ਲਓ ਕਿਸੇ ਦੀ ਕਾਰ ਦਾ ਐਕਸੀਡੈਂਟ ਹੋਇਆ ਹੈ। ਹੁਣ ਐਕਸੀਡੈਂਟ ਹੋਇਆ, ਮਾਯੂਸੀ ਤੇ ਆਏਗੀ, ਪੈਸੇ ਵੀ ਲੱਗਣੇ ਨੇ, ਸਮਾਂ ਵੀ ਬਰਬਾਦ ਹੋਇਆ, ਪਰੇਸ਼ਾਨੀ ਵੀ ਬਣੀ, ਪਰ ਇੱਥੇ ਹੀ ਗੱਲ ਮੁੱਕਦੀ ਨਹੀਂ। ਨੋਟ ਕਰੋ ਵੀ ਐਕਸੀਡੈਂਟ ਹੋਣ ਦੇ ਕਾਰਨ ਕੀ ਸਨ, ਤੇ ਜਦੋਂ ਤੁਸੀਂ ਕਾਰਨਾਂ ਦਾ ਮੁਤਾਲਿਆ ਕਰੋਗੇ, ਕਾਰਨਾਂ ਨੂੰ ਲੱਭਣਾ ਸ਼ੁਰੂ ਕਰੋਗੇ, ਤੇ ਤੁਹਾਨੂੰ ਕੋਈ ਨਾ ਕੋਈ ਕਾਰਨ ਦਿਸ ਹੀ ਪਏਗਾ। ਜਾਂ ਤੁਸੀਂ ਫੋਨ ਯੂਜ਼ ਕਰ ਰਹੇ ਸੀ, ਗੱਲਬਾਤ ਕਰਨੀ ਵੱਖਰੀ ਗੱਲ ਹੈ, ਤੁਸੀਂ ਕੋਈ ਵੀਡੀਓ ਵੇਖ ਰਹੇ ਸੀ, ਫੇਸਬੁੱਕ ਵੇਖ ਰਹੇ ਸੀ, ਯੂਟਿਊਬ ਵੇਖ ਰਹੇ ਸੀ, ਜਾਂ ਕਿਸੇ ਨੂੰ ਫੋਨ ਦੇ ਉੱਤੇ ਮੈਸੇਜ ਲਿਖ ਲਿਖ ਕੇ ਪਾ ਰਹੇ ਸੀ, ਵੇਖ ਰਹੇ ਸੀ, ਤੁਹਾਨੂੰ ਚੇਤਾ ਆ ਜਾਏਗਾ ਵੀ ਮੈਂ ਕਰ ਕੀ ਰਿਹਾ ਸਾਂ। ਜਾਂ ਕਿਸੇ ਨਾਲ ਦੇ ਸੱਜਣ ਸਵਾਰੀ ਦੇ ਨਾਲ, ਪਰਿਵਾਰਿਕ ਮੈਂਬਰ ਦੇ ਨਾਲ ਬੈਠਿਆਂ ਤੁਸੀਂ ਗੱਲਾਂ ਬਾਤਾਂ ਦੇ ਅੰਦਰ ਇੰਨੇ ਮਗਨ ਸੀ ਕਿ ਤੁਹਾਨੂੰ ਭੁੱਲ ਹੀ ਗਿਆ ਕਿ ਮੈਂ ਕਾਰ ਡਰਾਈਵ ਕਰ ਰਿਹਾ, ਮੈਂ ਡਰਾਈਵਰੀ ਸੀਟ ਦੇ ਉੱਤੇ ਹਾਂ, ਡਰਾਈਵਰੀ ਮੇਰੇ ਕੋਲ ਹੈ, ਮੈਂ ਡਰਾਈਵਰੀ ਕਰ ਰਿਹਾ, ਤੁਹਾਨੂੰ ਇਹ ਭੁੱਲ ਹੀ ਗਿਆ। ਇੰਨੇ ਮਗਨ ਹੋਏ, ਨਾ ਤੁਹਾਨੂੰ ਰੈੱਡ ਲਾਈਟ ਚੇਤਾ ਰਹੀ, ਨਾ ਤੁਹਾਨੂੰ ਅੱਗੋਂ ਆਉਂਦੀ ਹੋਈ ਟ੍ਰੈਫਿਕ ਨਜ਼ਰ ਆਈ। ਖੈਰ, ਗੱਲਾਂ ਬਾਤਾਂ ਕਰੋ, ਪਰ ਇੰਨਾ ਡੁੱਬੋ ਨਾ, ਆਪਣੇ ਆਪ ਨੂੰ ਉਸ ਕਰੈਕਟਰ ਦੇ ਵਿੱਚ ਢਾਲ ਕੇ ਇੰਨਾ ਡੁੱਬ ਨਾ ਜਾਓ ਵੀ ਤੁਹਾਨੂੰ ਚੇਤਾ ਹੀ ਨਾ ਰਵੇ ਵੀ ਤੁਸੀਂ ਕੁਝ ਹੋਰ ਵੀ ਕਰ ਰਹੇ ਹੋ। ਇਸ ਤੋਂ ਅੱਗੇ ਹੋ ਸਕਦਾ ਤੁਹਾਡੀ ਸਪੀਡ ਜ਼ਿਆਦਾ ਹੋਵੇ, ਤੁਸੀਂ ਗੱਲਾਂ ਬਾਤਾਂ ਕਰ ਰਹੇ ਸੀ, ਹਾਸਾ ਠੱਠਾ ਕਰ ਰਹੇ ਸੀ, ਮਿੱਤਰਾਂ ਦੋਸਤਾਂ ਨਾਲ ਸੀ ਜਾਂ ਪਤੀ ਪਤਨੀ ਨਾਲ ਸੀ, ਤੇ ਉਸ ਗੱਲਬਾਤ ਦੇ ਦੌਰਾਨ ਤੁਸੀਂ ਇੰਨੇ ਮਗਨ ਸੀ ਕਿ ਤੁਹਾਡਾ ਧਿਆਨ ਤੁਹਾਡੇ ਸਪੀਡੋਮੀਟਰ ਵੱਲ ਰਿਹਾ ਹੀ ਨਾ, ਤੁਹਾਨੂੰ ਭੁੱਲ ਹੀ ਗਿਆ।
ਸੱਤਰ ਦੀ ਸਪੀਡ ਸੀ, ਸੌ ਤੇ ਜਾ ਰਹੇ ਸੀ, ਸੌ ਦੀ ਸਪੀਡ ਸੀ, ਤੁਸੀਂ ਡੇਢ ਸੌ ਤੇ ਜਾ ਰਹੇ ਸੀ। ਇਹ ਕਾਰਨ ਵੀ ਹੋ ਸਕਦਾ ਹੈ। ਹੋ ਸਕਦਾ ਹੈ ਕਿਧਰੇ ਗੱਡੀ ਦੇ ਟਾਇਰ ਵਿੱਚੋਂ ਕੋਈ ਹਵਾ ਨਿਕਲਦੀ ਹੋਵੇ, ਕੋਈ ਥੋੜ੍ਹਾ ਬਹੁਤਾ ਖੜਕਾ ਵੀ ਤੁਹਾਨੂੰ ਆਇਆ ਹੋਵੇ, ਗੱਡੀ ਇੱਕ ਪਾਸੇ ਨੂੰ ਖਿੱਚਦੀ ਵੀ ਹੋਵੇ, ਪਰ ਤੁਹਾਨੂੰ ਧਿਆਨ ਹੀ ਨਹੀਂ ਰਿਹਾ ਕਿਉਂਕਿ ਗੱਲਾਂ ਬਾਤਾਂ ਵਿੱਚ ਇੰਨੇ ਮਗਨ ਸੀ। ਉਹ ਟਾਇਰ ਦੇ ਅੰਦਰ ਕਿਧਰੇ ਛੋਟਾ ਜਿਹਾ ਕਿੱਲ ਲੱਗ ਗਿਆ ਸੀ, ਹਵਾ ਨਿਕਲਦੀ ਸੀ, ਗੱਡੀ ਖਿੱਚ ਰਹੀ ਸੀ, ਤੁਸੀਂ ਧਿਆਨ ਨਹੀਂ ਦਿੱਤਾ, ਇੱਕਦਮ ਅਗਲਾ ਟਾਇਰ ਫਟਿਆ ਤੇ ਤੁਸੀਂ ਕਿਧਰੇ ਜਾ ਕੇ ਟਕਰਾ ਗਏ ਕਿਸੇ ਰੁੱਖ ਦੇ ਨਾਲ। ਤਾਂ ਹੋਣ ਨੂੰ ਕੁਛ ਵੀ ਹੋ ਸਕਦਾ, ਕਈ ਸੰਭਾਵਨਾਵਾਂ ਪੈਦਾ ਹੋ ਸਕਦੀਆਂ ਨੇ, ਕਈ ਕਾਰਨ ਬਣ ਸਕਦੇ ਨੇ, ਪਰ ਲੱਭਣਗੇ ਕਦੋਂ? ਜਦੋਂ ਤੁਸੀਂ ਲੱਭਣ ਵਾਸਤੇ ਤੁਰੋਗੇ। ਦੂਸਰੀ ਐਗਜ਼ਾਮਪਲ, ਮੰਨ ਲਓ ਵੀ ਇਸ ਵਾਰੀ ਇੱਕ ਜ਼ਿਮੀਂਦਾਰ ਦੀ ਫਸਲ ਸਹੀ ਨਹੀਂ ਨਿਕਲੀ, ਝਾੜ ਸਹੀ ਨਹੀਂ ਨਿਕਲਿਆ, ਤੇ ਮੁਤਾਲਿਆ ਕਰਨ ਦੀ ਲੋੜ ਨਹੀਂ ਕਿ ਮੀਂਹ ਬੜਾ ਪਿਆ ਸੀ, ਪਾਣੀ ਬੜਾ ਖਲੋਤਾ ਸੀ, ਮੈਂ ਕੱਢਣ ਵਿੱਚ ਕਾਮਯਾਬ ਨਹੀਂ ਹੋਇਆ, ਜਾਂ ਸੋਕਾ ਪਿਆ ਸੀ ਤੇ ਮੈਂ ਕੰਜੂਸੀ ਵਿੱਚ ਰਿਹਾ, ਤੇਲ ਲਿਆ ਕੇ, ਡੀਜ਼ਲ ਤੇਲ ਲਿਆ ਕੇ, ਬਿਜਲੀ ਨਹੀਂ ਸੀ ਆ ਰਹੀ ਤੇ ਮੈਂ ਇੰਜਨ ਚਲਾ ਕੇ ਪਾਣੀ ਦੇ ਸਕਦਾ ਸੀ, ਨਹੀਂ ਦਿੱਤਾ, ਉਹ ਕੰਜੂਸੀ ਮਾਰ ਗਈ, ਜਾਂ ਪਾਣੀ ਨਹੀਂ ਕੱਢ ਪਾਏ, ਲਾਪਰਵਾਹੀ ਮਾਰ ਗਈ, ਜਾਂ ਬਿਮਾਰੀ ਚੱਲ ਰਹੀ ਸੀ, ਤੁਹਾਡਾ ਫਰਜ਼ ਸੀ ਦਵਾਈ ਦਾ ਛਿੜਕਾਵ ਕਰਨਾ, ਤੁਸੀਂ ਨਹੀਂ ਕੀਤਾ, ਜਾਂ ਫਸਲ ਖਾਦ ਮੰਗਦੀ ਸੀ, ਤੁਸੀਂ ਨਹੀਂ ਦਿੱਤੀ। ਅਨੇਕ ਸੰਭਾਵਨਾਵਾਂ ਹੋ ਸਕਦੀਆਂ ਨੇ ਵੀ ਝਾੜ ਘੱਟ ਹੋਣ ਦਾ ਕਾਰਨ ਕੀ ਰਿਹਾ ਹੈ। ਅਗਰ ਤੁਹਾਡੇ ਬਿਜ਼ਨਸ ਵਿੱਚ ਘਾਟਾ ਪਿਆ ਹੈ, ਦੁਕਾਨਦਾਰੀ ਵਿੱਚ ਘਾਟਾ ਪਿਆ ਹੈ, ਤਾਂ ਕੀ ਸੋਚੋਗੇ ਨਹੀਂ ਕਿ ਦੁਕਾਨ ਤੇ ਮੈਂ ਸਮਾਂ ਘੱਟ ਦਿੱਤਾ ਹੈ, ਵਕਤ ਸਿਰ ਦੁਕਾਨ ਖੋਲ੍ਹੀ ਨਹੀਂ, ਗਾਹਕ ਆਉਂਦੇ ਰਹੇ, ਉਡੀਕ ਕਰਦੇ ਰਹੇ, ਵਾਪਸ ਜਾਂਦੇ ਰਹੇ। ਤੇ ਖਿਆਲ ਕਰਿਓ, ਜਿਹੜਾ ਗ੍ਰਾਹਕ ਇੱਕ ਵਾਰੀ ਆ ਕੇ ਮੁੜ ਜਾਂਦਾ ਹੈ ਨਾ, ਮਾਰਕੀਟ 'ਚ ਦੁਕਾਨਾਂ ਬੜੀਆਂ ਨੇ, ਉਹ ਦੂਜੀ ਦੁਕਾਨ ਦਾ ਗਾਹਕ ਬਣ ਜਾਂਦਾ ਹੈ, ਤੁਹਾਡੇ ਨਾਲੋਂ ਟੁੱਟ ਜਾਂਦਾ ਹੈ। ਤੁਹਾਡੀ ਲਾਪਰਵਾਹੀ ਕਰਕੇ ਤੁਸੀਂ ਸਮੇਂ ਸਿਰ ਦੁਕਾਨ ਤੇ ਨਹੀਂ ਆਉਂਦੇ, ਸਮੇਂ ਸਿਰ ਦੁਕਾਨ ਖੋਲ੍ਹਦੇ ਨਹੀਂ, ਸਮੇਂ ਤੋਂ ਪਹਿਲਾਂ ਦੁਕਾਨ ਨੂੰ ਬੰਦ ਕਰ ਦਿੰਦੇ ਹੋ। ਅਨੇਕ ਗੱਲਾਂ ਸਨ ਜਿਨ੍ਹਾਂ ਗੱਲਾਂ ਕਾਰਨ ਤੁਹਾਡੀ ਦੁਕਾਨਦਾਰੀ ਮਾਰਕੀਟ ਵਿੱਚ ਦੂਜਿਆਂ ਦੀ ਬਦੌਲਤ ਪਛੜ ਗਈ। ਉਹਨਾਂ ਗਲਤੀਆਂ ਨੂੰ ਸੁਧਾਰ ਕਰਨ ਦੀ ਲੋੜ ਹੈ। ਅੱਗੋਂ ਅਗਰ ਤੁਹਾਡੇ ਪਰਿਵਾਰ ਦੇ ਅੰਦਰ ਕਲੇਸ਼ ਹੈ, ਨਿਤਾ ਪ੍ਰਤੀ ਦਾ ਕਲੇਸ਼ ਹੈ, ਪਤੀ ਪਤਨੀ ਦਾ ਝਗੜਾ ਹੈ, ਧੀਆਂ ਪੁੱਤਾਂ ਦੇ ਨਾਲ ਝਗੜਾ ਹੈ, ਨੂੰਹਾਂ ਪੁੱਤਾਂ ਦੇ ਨਾਲ ਝਗੜਾ ਹੈ, ਮਾਂ ਬਾਪ ਦੇ ਨਾਲ ਝਗੜਾ ਹੈ, ਤਾਂ ਕੀ ਸੋਚਣ ਦੀ ਲੋੜ ਨਹੀਂ ਵੀ ਇਹ ਝਗੜੇ ਦਾ ਕਾਰਨ ਕੀ ਰਿਹਾ ਹੋਵੇਗਾ? ਜਦੋਂ ਤੁਸੀਂ ਬਹਿ ਕੇ ਮੁਤਾਲਿਆ ਕਰੋਗੇ, ਹੋ ਸਕਦਾ ਹੈ ਤੁਹਾਨੂੰ ਸਮਝ ਲੱਗ ਜਾਏ ਕਿ ਮੈਂ ਹੀ ਨਿੱਕੀ ਨਿੱਕੀ ਗੱਲ ਤੇ ਕਾਹਲਾ ਪੈ ਜਾਂਦਾ, ਮੈਂ ਹੀ ਨਿੱਕੀ ਨਿੱਕੀ ਗੱਲ ਦੇ ਉੱਤੇ ਹੋਸ਼ਾਪਨ ਵਰਤ ਲੈਂਦਾ, ਮੇਰੀ ਪਤਨੀ ਡਰਦੀ ਬੋਲਦੀ ਨਹੀਂ, ਜਾਂ ਪਤਨੀ ਹੋਸ਼ਾਪਨ ਵਰਤ ਲੈਂਦੀ ਏ, ਜਾਂ ਬੱਚੇ ਵਰਤ ਲੈਂਦੇ ਨੇ। ਤਾਂ ਸਭ ਨੂੰ ਆਪਣਾ ਆਪਣਾ ਮੁਤਾਲਿਆ ਕਰਨ ਦੀ ਲੋੜ ਏ, ਖੋਜਬੀਨ ਕਰਨ ਦੀ ਲੋੜ ਏ। ਕਦੇ ਕਦੇ ਹੁੰਦਾ ਏ ਨਿੱਕੀ ਜਿਹੀ ਗਲਤੀ ਪਰਿਵਾਰ ਨੂੰ ਖੇਰੂੰ ਖੇਰੂੰ ਕਰਨ ਤੱਕ ਚਲੀ ਜਾਂਦੀ ਹੈ।
ਲੱਕੜਾਂ ਦਾ ਬਹੁਤ ਵੱਡਾ ਢੇਰ ਹੋਵੇ, ਸੁੱਕੀਆਂ ਲੱਕੜਾਂ ਦਾ ਬੜਾ ਵੱਡਾ ਢੇਰ ਲੱਗਾ ਹੋਵੇ, ਕਿਸੇ ਨੇ ਬੀੜੀ ਸਿਗਰਟ ਲਾ ਕੇ ਤੇ ਬਲਦੀ ਹੋਈ ਤੀਲੀ ਲੱਕੜਾਂ ਦੇ ਢੇਰ ਵੱਲ ਨੂੰ ਸੁੱਟ ਦਿੱਤੀ। ਹੁਣ ਉਹ ਬਲਦੀ ਹੋਈ ਛੋਟੀ ਜਿਹੀ ਚਿੰਗਾਰੀ ਹਜ਼ਾਰਾਂ ਮਣ ਲੱਕੜਾਂ ਨੂੰ ਤਬਾਹ ਕਰਕੇ ਚਲੀ ਗਈ। ਤਾਂ ਹੀ ਤੇ ਗੁਰੂ ਗ੍ਰੰਥ ਸਾਹਿਬ ਜੀ ਨੇ ਕਿਹਾ ਵੀ ਲੱਖ ਮੜਿਆਂ ਕਰ ਏਕਟੇ ਏਕ ਰਤੀ ਲੈ ਪਾਹ। ਇੱਕ ਰਤੀ ਦੀ ਇੱਕ ਰਤੀ ਜਿਹੀ ਅੱਗ ਦੇ ਨਾਲ ਸਾਰਾ ਕੁਝ ਤਬਾਹ ਹੋਇਆ। ਰਤੀ ਜਿਹੀ ਗਲਤੀ ਦੇ ਨਾਲ ਜਿਹਨੂੰ ਤੁਸੀਂ ਸੁਧਾਰ ਵਿੱਚ ਨਾ ਲਿਆ ਸਕੇ, ਤੁਹਾਡਾ ਘਰ ਤਬਾਹ ਹੋ ਗਿਆ, ਪਤੀ ਪਤਨੀ ਦਾ ਰਿਸ਼ਤਾ ਬਿਖਰ ਗਿਆ। ਤੇ ਜਦੋਂ ਰਿਸ਼ਤੇ ਟੁੱਟ ਜਾਂਦੇ ਨੇ ਫਿਰ ਆਪੇ ਹੀ ਬਹਿ ਕੇ ਪਛਤਾਉਂਦੇ ਹੋ ਕਿ ਆ ਮੈਂ ਨਹੀਂ ਕੀਤਾ, ਮੈਂ ਕਿਉਂ ਕੀਤਾ। ਉਹਦੇ ਨਾਲੋਂ ਜ਼ਿਆਦਾ ਚੰਗਾ ਨਹੀਂ ਆਪਣੀ ਈਗੋ ਨੂੰ ਥੱਲੇ ਸੁੱਟੋ। ਘਰ ਦੇ ਅੰਦਰ ਕਾਹਦੀ ਈਗੋ ਹੈ? ਪਤੀ ਪਤਨੀ ਦੇ ਅੰਦਰ ਕਾਹਦੀ ਈਗੋ ਹੈ? ਧੀਆਂ ਪੁੱਤਰਾਂ ਦੇ ਸਾਹਮਣੇ ਕਾਹਦੀ ਈਗੋ ਹੈ? ਪਰਿਵਾਰ ਵਿੱਚ ਪਰਿਵਾਰ ਦੀ ਤਰ੍ਹਾਂ ਰਹਿਣ ਦੀ ਜਾਚ ਸਿੱਖੋ, ਪਰਿਵਾਰਿਕ ਮੈਂਬਰ ਬਣ ਕੇ ਰਹਿਣ ਦੀ ਜਾਚ ਸਿੱਖੋ। ਤੁਸੀਂ ਹਰ ਵਕਤ ਜਿਵੇਂ ਆਫਿਸ ਦੇ ਅੰਦਰ ਰੋਹਬ ਝਾੜਦੇ ਹੋ, ਘਰ ਦੇ ਅੰਦਰ ਵੀ ਰੋਹਬ ਝਾੜਦੇ ਰਹਿੰਦੇ ਹੋ। ਕਦੀ ਜ਼ੁਬਾਨ ਤੋਂ ਧੀਆਂ ਨੂੰ, ਪੁੱਤਾਂ ਨੂੰ, ਨੂੰਹਾਂ ਨੂੰ ਜਾਂ ਪਤਨੀ ਨੂੰ ਜਾਂ ਪਤੀ ਨੂੰ ਸ਼ਾਬਾਸ਼ ਦੇਣ ਦੀ ਆਦਤ ਹੀ ਤੁਹਾਡੀ ਭੁੱਲ ਗਈ। ਕਿਸੇ ਨੇ ਚੰਗਾ ਕੰਮ ਕੀਤਾ ਹੈ ਤਾਂ ਸ਼ਾਬਾਸ਼ ਨਹੀਂ ਕਹਿਣਾ, ਮੰਦਾ ਕੀਤਾ ਹੈ ਚਲੋ ਝਿੜਕਣਾ ਜ਼ਰੂਰੀ ਹੈ। ਖੈਰ, ਤੋ ਗਲਤੀਆਂ ਨੂੰ ਵੇਖੋ, ਨਜ਼ਰ ਅੰਦਾਜ਼ ਨਾ ਕਰੋ, ਗਲਤੀਆਂ ਦਾ ਸੁਧਾਰ ਕਰੋ। ਹੁਣ ਮੈਂ ਅਖੀਰ ਤੇ ਇੱਕ ਗੱਲ ਹੋਰ ਕਹਿਣੀ ਚਾਹੁੰਦਾ। ਅਸੀਂ ਦਿਨ ਰਾਤ ਬੁਲਾਰਿਆਂ ਕੋਲੋਂ ਸੁਣਨੇ ਹਾਂ, ਲੀਡਰਾਂ ਕੋਲੋਂ ਸੁਣਨੇ ਹਾਂ, ਪੰਥਕ ਲੀਡਰਾਂ ਕੋਲੋਂ ਸੁਣਨੇ ਹਾਂ, ਪ੍ਰਚਾਰਕਾਂ ਕੋਲੋਂ ਸੁਣਨੇ ਹਾਂ। ਵੇਖੋ ਜੀ, ਕੌਮ ਦੇ ਅੰਦਰ ਦਿਨ ਪਰ ਰਾਤ ਲਗਾਤਾਰ ਨਿਘਾਰ ਆ ਰਿਹਾ ਹੈ, ਕਮਜ਼ੋਰੀ ਆ ਰਹੀ ਹੈ ਔਰ ਕਈ ਐਂਗਲ ਸਾਹਮਣੇ ਲਿਆਏ ਜਾਂਦੇ ਨੇ ਵੀ ਇਸ ਐਂਗਲ ਤੋਂ ਵੀ ਕਮਜ਼ੋਰੀ ਹੈ, ਇਸ ਐਂਗਲ ਤੋਂ ਵੀ ਕਮਜ਼ੋਰੀ ਹੈ, ਇਸ ਐਂਗਲ ਤੋਂ ਵੀ ਕਮਜ਼ੋਰੀ। ਪਰ ਕੇਵਲ ਇਹ ਵੇਖਣਾ ਕਿ ਕਮਜ਼ੋਰੀ ਆ ਗਈ ਇਹ ਬੜਾ ਹੈ, ਸੁਧਾਰ ਵੱਲ ਨਹੀਂ ਜਾਣਾ। ਫਿਰ ਜਦੋਂ ਸੁਧਾਰ ਵੱਲ ਜਾਣਾ ਹੈ, ਜਿਵੇਂ ਮੈਂ ਹੁਣੇ ਐਗਜ਼ਾਮਪਲ ਦੇ ਰਿਹਾ ਸਾਂ ਵੀ ਪਰਿਵਾਰ ਦੇ ਜੀਆਂ ਦੀ ਜ਼ਿੰਮੇਵਾਰੀ ਹੈ ਨਾ, ਇੱਥੇ ਫਿਰ ਜ਼ਿੰਮੇਵਾਰੀ ਕਿਹਦੀ ਹੈ? ਮੋਢਿਆਂ ਤੇ ਜ਼ਿੰਮੇਵਾਰੀ ਆਉਂਦੀ ਜਾਂ ਪੰਥਕ ਲੀਡਰਾਂ ਦੀ ਜਾਂ ਪ੍ਰਚਾਰਕਾਂ ਦੀ, ਬੁਲਾਰਿਆਂ ਦੀ। ਹੁਣ ਜਦੋਂ ਪ੍ਰਚਾਰਕ ਆਪਣਾ ਸਟੈਂਡ ਛੱਡ ਜਾਣ, ਪ੍ਰਚਾਰਕ ਸੱਚ ਨੂੰ ਛੱਡ ਜਾਣ, ਪ੍ਰਚਾਰਕ ਗੁਰੂ ਗ੍ਰੰਥ ਸਾਹਿਬ ਜੀ ਨੂੰ ਛੱਡ ਜਾਣ, ਬਾਬਿਆਂ ਦੀ ਹਾਮੀ ਭਰਨ, ਪਖੰਡੀ ਸਾਧਾਂ ਦੀ ਬੋਲੀ ਬੋਲਣ, ਪਖੰਡੀ ਸਾਧਾਂ ਦੀਆਂ ਕਥਾ ਕਹਾਣੀਆਂ ਸੁਣਾਉਣ, ਤੇ ਫਿਰ ਕਮਜ਼ੋਰ ਕਮਜ਼ੋਰੀ ਤੇ ਆਏਗੀ, ਤਾਕਤ ਕਿੱਥੋਂ ਆਏਗੀ ਕੌਮ ਦੇ ਅੰਦਰ? ਪਖੰਡੀ ਸਾਧਾਂ ਨੇ ਤੇ ਜਿਵੇਂ ਲਾਕੀ ਬੰਨ੍ਹ ਲਿਆ ਹੁੰਦਾ ਹੈ ਨਾ ਵੀ ਅਸੀਂ gurbani ਦੀ ਗੱਲ ਕਰਨੀ ਨਹੀਂ, gurbani ਦੀ ਕੋਈ ਇੱਕ ਅੱਧ ਪੰਕਤੀ ਸਾਹਮਣੇ ਲੈ ਆਉਣੀ ਹੈ ਤੇ ਲਿਆਉਣੀ ਉਹ ਹੈ ਜਿਹਦੇ ਵਿੱਚ ਸਾਧੂ ਦੀ ਮਹਿਮਾ ਬਿਆਨ ਕੀਤੀ ਹੋਵੇ, ਜਿਹਦੇ ਵਿੱਚ ਵੇਖੋ ਜੀ gurbani ਕਹਿੰਦੀ ਹੈ ਕਿ ਸੰਤ ਕੀ ਨਿੰਦਾ ਨਾਨਕਾ ਬਹੁਰ ਬਹੁਰ ਅਵਤਾਰ।
ਪਰ ਇਹ ਨਹੀਂ ਵੇਖਣਾ ਵੀ ਸੰਤ gurbani ਨੇ ਕਿਹਾ ਕਿਹਨੂੰ ਹੈ। ਖੈਰ ਖੈਰ ਉਹ ਸਾਡਾ ਕੰਮ ਸੀ, ਲੋਕਾਂ ਦਾ ਕੰਮ ਸੀ ਵੀ ਵੇਖਣਾ, ਪਰ ਅਸੀਂ ਵੇਖਿਆ ਹੀ ਨਹੀਂ। ਅਸੀਂ ਉਹਦੀ ਗੱਲ ਤੇ ਯਕੀਨ ਕਰ ਲਿਆ ਤੇ ਕਹਿਣਾ ਸ਼ੁਰੂ ਕਰ ਦਿੱਤਾ, ਵੇਖੋ ਜੀ ਬਾਣੀ ਕਹਿੰਦੀ ਸੰਤ ਕੀ ਨਿੰਦਾ ਨਾਨਕਾ ਨਹੀਂ ਕਰਨੀ ਚਾਹੀਦੀ। ਪਰ ਇਹ ਵੇਖੋ ਵੀ ਉਹ ਸੰਤ ਹੈ ਵੀ ਕਿ ਨਹੀਂ, ਉਹ ਲੁਟੇਰਾ ਹੈ, ਠੱਗ ਹੈ, ਅਯਾਸ਼ ਹੈ, ਬਦਮਾਸ਼ ਹੈ, ਬਲਾਤਕਾਰੀ ਹੈ, ਜਿਹਨੂੰ ਤੁਸੀਂ ਸੰਤ ਦੀ ਮੋਹਰ ਦੇ ਕੇ, ਖਿਤਾਬ ਦੇ ਕੇ ਸੰਤ ਮੰਨ ਬੈਠੇ। ਤੋ ਖੈਰ ਕੌਮ ਦੀ ਗਿਰਾਵਟ ਦਾ ਕਾਰਨ ਲੱਭਣ ਦੀ ਲੋੜ ਏ। ਪ੍ਰਚਾਰਕ ਨੇ ਇਹਦੇ ਜ਼ਿੰਮੇਵਾਰ, ਸਾਧ ਲਾਣਾ ਇਹਦਾ ਜ਼ਿੰਮੇਵਾਰ ਤੇ ਪੰਥਕ ਲੀਡਰ ਨੇ ਇਹਦੇ ਜ਼ਿੰਮੇਵਾਰ, ਭਾਵੇਂ ਉਹ ਰਾਜਨੀਤਿਕ ਲੀਡਰ ਨੇ ਤੇ ਭਾਵੇਂ ਉਹ ਧਰਮੀ ਲੀਡਰ ਨੇ, ਜਿਵੇਂ ਜਥੇਦਾਰ ਸਾਹਿਬਾਨ ਅਕਾਲ ਤਖਤ ਦਾ ਹੋਵੇ ਜਾਂ ਦੂਜੇ ਹੋਣ, ਇਹਨਾਂ ਦੀ ਜ਼ਿੰਮੇਵਾਰੀ। ਕੇਵਲ ਗਲਤੀਆਂ ਨਾ ਵੇਖੋ, ਗਲਤੀਆਂ ਨੂੰ ਨਾ ਬੋਲੋ ਕਿ ਆਹ ਹੋ ਗਿਆ ਜੀ, ਆਹ ਹੋ ਗਿਆ, ਸੁਧਾਰ ਕਿਹਨੇ ਕਰਨਾ ਹੈ? ਅਗਰ ਇੱਕ ਪਰਿਵਾਰ ਨਿਗਾਰ ਵਿੱਚ ਜਾ ਰਿਹਾ ਹੈ ਤੇ ਪਰਿਵਾਰ ਦੇ ਮੁਖੀਏ ਦੀ ਜ਼ਿੰਮੇਵਾਰੀ ਪਰਿਵਾਰ ਦੇ ਮੈਂਬਰਾਂ ਨਾਲੋਂ ਵੱਧ ਬਣ ਜਾਂਦੀ ਹੈ। ਗਲਤੀਆਂ ਹੋਈਆਂ, ਗਲਤੀਆਂ ਨੂੰ ਸਾਹਮਣੇ ਲਿਆਓ, ਸੁਧਾਰ ਕਰੋ, ਅੱਗੋਂ ਨਾ ਹੋਵੇ। ਵਾਹਿਗੁਰੂ।